ਆ ਰਿਹਾ ਬਹੁਤ ਵਧੀਆ ਸਨੇਹਾ ਦੇ ਰਿਹਾ ਲੋਕਾਂ ਨੂੰ ਮਤਲਬ ਭਾਈ ਜਨਵਰੀ ਦੀਆਂ ਮਤਲਬ ਖਿਆਲਾਂ ਨੇ ਲੋਕਾਂ ਚ ਉਸਤਾਹ ਵੀ ਬਹੁਤ ਜਨਾਵੇ ਇਸ ਬੇਸ ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰੰਦੇ ਨਾਲੇ ਮਤਲਬ ਦਾ ਮੰਦਰ ਬਾਰੇ ਲੋਕਾਂ ਨੂੰ ਮਤਲਬ ਸਨੇਹਾ ਵੀ ਦੇ ਰਿਹਾ ਕਿ ਬਹੁਤ ਵਧੀਆ ਕੀ ਕਹਿੰਦੇ ਆ ਦੇ ਦੇ ਕੇ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਦਿਲਾਓ ਬਹੁਤ ਵਧੀਆ ਸਨੇਹਾ ਦਿੱਤਾ ਜਾ ਰਿਹਾ ਮੇ ਮਹਲਾ ਜਿਹੜਾ ਦਿਨ ਮਤਲਬ ਸਮਝ ਲੈ ਕੋ ਦੁਵਾਲੀ ਦਾ ਦੂਸਰਾ ਦਿਨ ਦੁਵਾਲੀ ਦੂਤਸੀ ਕੋ ਲਈ ਮਨਾਉ ਨੂੰ ਫਿਰਨਦੀ ਮਹਲਾ ਰਹੀ ਫੇਰਾ ਫਰ ਬਾਈ ਜਨੂ ਦੀ ਬਹੁਤ ਵਧੀਆ ਦਿਨ ਆ ਰਿਹਾ ਰਾਮ ਮੰਦਰ ਰਾਮ ਨੂੰ ਮਤਲਬ ਰਾਮ ਜੀ ਮਹਿਲਾ ਵਿੱਚ ਜਾ ਰਹੇ ਨੇ ਆਪਣੇ ਬਹੁਤ ਵਧੀਆ ਦਿਨ ਤਿਹਾਰ ਆ ਰਿਹਾ ਮਹਲਾ ਫਿਰੇ ਮਤਲਬ 9 ਵਜੇ ਨਿਕਲ ਜੀ ਦਾ ਬਾਅਦ 9 ਵੇ ਤੱਕ ਲੈ ਕੇ ਮਤਲਬ 2 ਵੇ ਤੱਕ ਮਤਲਬ ਗ੍ਰਹਿਕ ਠੀਕ ਰਹੀ ਜੀ ਉਹਦੇ ਵਾਸਤੇ ਇਹ ਮਤਲਬ ਰੋਟੀ ਇਹਦੀ ਕਾਰੇ ਵਾਸਤੇ ਰੱਖੀ ਕਰਦੇ ਰੋਟੀ ਗਾਉਂ ਇਨਸ਼ਾਅਲਾ ਵਾਸਤੇ ਇਕੱਠੀ ਕਰੀਦੀ ਘਰ ਘਰ ਜਾ ਕੇ ਇਕੱਠੀ ਕਰੀਦੀ ਇਹ ਮਤਲਬ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਤਲਬ ਸਹੀ ਆਹ ਸੇਵਾ ਬਲੋਂ ਮਿਲਿਆ ਮਨੂੰ ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝ ਇਕ ਮਲੇ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ ਮੱਲ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ 2 ਦਿਨ ਦਾ ਕਿਹਾ ਮੈਂ 3 ਦਿਨ ਸੇਵਾ ਕਰਨਾ ਚਾਹਾਂ ਅੱਛਾ ਤੇ ਬਾਅਦ ਜੋ ਦਿਨ ਖਰਚਾ ਪਾਣੀ ਕਰਦਾ ਅੱਜ ਸੱਚਾ ਬਣੀ ਬਹੁਤ ਵਧੀਆ ਕਰਦਾ ਤੋ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ ਜੀ ਹਾਂਜੀ ਤੇ ਦੱਸ ਦੱਸ ਕੀ ਸੰਦੇਸ਼ ਦੇਣਾ ਜਾਂਦੇ ਲੋਕਾਂ ਨੂੰ ਸੰਦੇਸ਼ ਆਹ ਇਹਦਾ ਮਤਲਬ ਬਹੁਤ ਵਧੀਆ ਮਨੂਪਰਾਲਾ ਜਿਹੜਾ ਰਾਮ ਮੰਦਰ ਬਾਰੇ ਮਤਲਬ ਭਾਈ ਜਨੂ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਪmala ਕਰਨੀ ਚਾਹੀਦੀ ਹੈ ਮੇਰੇ ਕੋਲ ਬਟਾਲੇ ਜੀ ਇਹ ਰਿਕਸ਼ਾ ਵੀ ਕੋਈ ਜਿਹੜਾ ਹਾਂਜੀ ਸਿਰਫ ਥੋੜਾ ਜੀ ਸਿਰਫ ਮੇਰੇ ਕੋਲ ਹੀ ਹੈ ਹੋਰ ਕਿਸੇ ਕੋਲ ਸ਼ਹਿਰ ਜੀ ਕਿੱਥੇ ਕਿਸੇ ਜਾਂਦੇ ਸ਼ਹਿਰ ਤੇ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਹਮਲੇ ਚ ਮਤਲਬ रो मे ட महा வ रो कर